ਬੀਤੇ ਦਿਨੀ ਆਲ ਇੰਡੀਆ ਪਿੰਗਲਾ ਆਸ਼ਰਮ ਸਨੌਰ ਦੇ ਮੁੱਖ ਸੰਚਾਲਕ ਬਾਬਾ ਬਲਬੀਰ ਸਿੰਘ ਜੀ ਵੱਲੋਂ ਦਾਨੀ ਸੱਜਣਾ ਦੇ ਸਹਿਯੋਗ ਸਦਕਾ 11 ਲੋੜਵੰਦ ਪਰਿਵਾਰਾਂ ਦੀਆਂ ਬੱਚਿਆਂ ਦੇ ਸਮੂਹਿਕ ਆਨੰਦ ਕਾਰਜ ਸਮਾਗਮ ਸੰਬੰਧਿਤ ਧਰਮ ਦੀ ਮਰਿਆਦਾ ਅਨੁਸਾਰ ਕਰਵਾਏ ਗਏ, ਜਿਸ ਦਰਮਿਆਨ ਕੀਰਤਨੀ ਜਥਿਆਂ ਵੱਲੋਂ ਆਨੰਦਮਈ ਕੀਰਤਨ ਕਰ ਸੰਗਤਾਂ ਨੂੰ ਨਿਹਾਲ ਕੀਤਾ ਗਿਆ।
ਸਗਲੀ ਜੋਤ ਜਾਤਾ ਤੂੰ ਸੋਈ, ਸਗਲੀ ਜੋਤ ਜਾਤਾ ਤੂੰ ਸੋਈ, ਸਗਲੀ ਜੋਤ ਜਾਤਾ ਤੂੰ ਸੋਈ, ਸਗਲੀ ਜੋਤ ਜਾਤਾ ਤੂੰ ਸੋਈ। ਮਿਲਿਆ ਪਾਏ ਸੁਭਾਏ, ਮਿਲਿਆ ਪਾਏ
ਉਪਰੰਤ ਧਾਰਮਿਕ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਤੇ ਪੱਲੇ ਦੀ ਰਸਮ ਅਦਾ ਕਰਨ ਉਪਰੰਤ ਰਾਗੀ ਸਿੰਘਾਂ ਵੱਲੋਂ ਚਾਰ ਲਾਵਾਂ ਦਾ ਪਾਠ ਕੀਤਾ ਗਿਆ ਅਤੇ ਸੁਭਾਗ ਜੋੜਿਆਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਰਿਕਰਮਾ ਕਰ ਆਨੰਦ ਕਾਰਜ ਦੀ ਰਸਮ ਅਦਾ ਕੀਤੀ। ਉਪਰੰਤ ਪਾਠੀ ਸਿੰਘਾਂ ਪਾਸੋਂ ਸਰਬੱਤ ਦੇ ਭਲੇ ਲਈ ਅਰਦਾਸ ਬੇਨਤੀ ਕੀਤੀ ਗਈ ਅਤੇ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਹੁਕਮਨਾਮੇ ਲਏ ਗਏ। ਉਪਰੰਤ ਸਮਾਗਮ ਵਿੱਚ ਪਹੁੰਚੀਆਂ ਸ਼ਖਸੀਅਤਾਂ ਵੱਲੋਂ ਸਾਰੇ ਜੋੜਿਆਂ ਨੂੰ ਘਰੇਲੂ ਵਰਤੋਂ ਦਾ ਸਾਰਾ ਸਮਾਨ ਵੀ ਦਿੱਤਾ ਗਿਆ। ਅੰਤ ਵਿੱਚ ਬਾਬਾ ਬਲਬੀਰ ਸਿੰਘ ਜੀ ਨੇ ਸਮਾਗਮ ਬਾਰੇ ਜਾਣਕਾਰੀ ਦਿੰਦੇ ਹੋਏ ਕਿਹਾ।
ਅਸੀਂ ਅੱਜ ਇੱਥੇ ਲਾਇਨਜ਼ ਇੰਟਰਨੈਸ਼ਨਲ ਵੱਲੋਂ ਇੱਥੇ ਹਾਜ਼ਰ ਹੋਏ ਹਾਂ। ਬਾਬਾ ਬਲਵੀਰ ਸਿੰਘ ਜੀ, ਜਿਹੜੇ ਕਿ ਇੱਥੇ ਜਿਹੜਾ ਇਹ ਅਪਾਹਜ ਆਸ਼ਰਮ ਹੈਗਾ ਹੈ, ਇਹਦੇ ਇੰਚਾਰਜ, ਬਹੁਤ ਉਪਰਾਲਾ ਕਰਦੇ ਨੇਗੇ। 200-250 ਇੱਥੇ ਇਨਮੇਟਸ ਹੈ, ਉਹਨਾਂ ਦਾ ਸਾਰਾ ਧਿਆਨ ਰੱਖਦੇ ਨੇ। ਅਸੀਂ ਲਾਇਨਜ਼ ਇੰਟਰਨੈਸ਼ਨਲ ਵੱਲੋਂ, ਸਾਡੇ ਸ਼ਹਿਰ ਪਟਿਆਲੇ ਦੇ ਜਿਹੜੇ ਲਾਇਨਜ਼ ਕਲੱਬ ਨੇ, ਉਹਨਾਂ ਵੱਲੋਂ ਗੋਦਰੇਜ ਅਲਮਾਰੀ, ਨਵੇਂ ਕੁਝ ਕੱਪੜੇ ਅਸੀਂ ਦੇ ਕੇ ਚੱਲੇ ਆਂ। ਜਿਹੜੇ ਇੱਥੇ ਲੋਕ ਰਹਿੰਦੇ, ਉਹਨਾਂ ਵਾਸਤੇ ਪੁਰਾਣੇ ਕੱਪੜੇ ਵੀ ਦਿੰਦੇ ਆਂ। ਬਾਬਾ ਜੀ ਦਾ ਸਾਨੂੰ ਬਹੁਤ ਸਹਿਯੋਗ ਰਹਿੰਦਾ ਹੈਗਾ। ਬਾਬਾ ਜੀ ਦੇ ਕਰਕੇ ਹੀ ਇਹ ਆਸ਼ਰਮ ਜਿਹੜਾ ਚੱਲ ਰਿਹਾ ਹੈਗਾ। ਅਸੀਂ ਇੱਥੇ ਸ਼ੂਗਰ ਦੇ ਕੈਂਪ ਲਾਉਂਦੇ ਰਹਿੰਦੇ ਹੈਗੇ, ਮੈਡੀਕਲ ਕੈਂਪ ਲਾਉਂਦੇ ਰਹਿੰਦੇ ਹਾਂ। ਸਾਡੇ ਕਿਸੇ ਮੈਂਬਰ ਦਾ ਜਨਮ ਦਿਨ ਹੋਵੇ, ਵਿਆਹ ਸ਼ਾਦੀ ਹੋਵੇ, ਉਦੋਂ ਅਸੀਂ ਇੱਥੇ ਆ ਕੇ ਰਿਲੀਫ ਲੰਗਰ ਵੀ ਕਰਦੇ ਹਾਂ। ਆ ਕੇ ਇਹਨਾਂ ਵਾਸਤੇ ਭੋਜਨ ਦਾ ਇੰਤਜ਼ਾਮ ਕਰਨਾ, ਹੋਰ ਕਰਨਾ, ਅਸੀਂ ਕਰਦੇ ਰਹਿੰਦੇ ਹਾਂ ਇੱਥੇ। ਬਹੁਤ ਵੱਡਾ ਸਹਿਯੋਗ ਹੈ ਬਾਬਾ ਜੀ ਦਾ, ਅਸੀਂ ਇੱਥੇ ਆਉਂਦੇ ਰਹਿੰਦੇ ਹਾਂ।
ਅੱਜ ਪਿੰਗਲਾ ਆਸ਼ਰਮ ਸਨੌਰ ਰੋਡ ਪਟਿਆਲਾ ਤੇ ਦਾਸ ਬਾਬਾ ਬਲਬੀਰ ਸਿੰਘ ਜੀ, ਇਹ ਜੋ ਸੰਸਥਾ ਹੈ, ਇਹ ਪਿੰਗਲਾ ਆਸ਼ਰਮ ਹਰ ਸਾਲ ਅਸੀਂ ਸਾਲ 'ਚ ਦੋ ਵਾਰ ਲੜਕੀਆਂ ਦੀਆਂ ਸ਼ਾਦੀਆਂ ਕਰਦੇ ਹਾਂ। ਅੱਜ ਇੱਥੇ 18 ਅਕਤੂਬਰ ਨੂੰ ਲੜਕਿਆਂ ਦੀਆਂ ਸ਼ਾਦੀਆਂ ਹੋ ਰਹੀਆਂ, 11 ਲੜਕੀਆਂ ਦੀਆਂ ਸ਼ਾਦੀਆਂ ਹੋ ਰਹੀਆਂ ਹਨ। ਇਹ ਸਾਰੇ ਸਾਧ ਸੰਗਤ ਦੇ ਸਹਿਯੋਗ ਨਾਲ ਹੋ ਰਹੇ ਹਨ। ਇਹਦੇ ਵਿੱਚ ਜਿਵੇਂ ਲਾਇਨ ਕਲੱਬ ਹੈ, ਦੋਸਤ ਕਲੱਬ ਹੈ, ਹੋਰ ਵੀ ਜਿਹੜੀਆਂ ਸੰਸਥਾਵਾਂ ਕਾਫੀ ਹਨ, ਉਹ ਇਸ ਵਿੱਚ ਹਿੱਸਾ ਪਾਉਂਦੇ ਹਨ। ਉਹਨਾਂ ਦੇ ਸਹਿਯੋਗ ਨਾਲ ਹੀ, ਸਾਰੀ ਸੰਗਤ ਦੇ ਸਹਿਯੋਗ ਨਾਲ ਹੀ ਇਹ ਕਾਰਜ ਕਰਦੇ ਹਾਂ। ਜੋ ਸਾਨੂੰ ਇਹ ਜੋ ਪਿੱਛੇ ਦੇਖ ਰਹੇ ਹੋ ਤੁਸੀਂ, ਲੋੜਵੰਦ ਸਮਾਨ ਹੈ, ਜਿਵੇਂ ਬੈੱਡ, ਅਲਮਾਰੀਆਂ, ਫਰਿੱਜ, ਇਹ ਸਾਰੇ ਹੀ ਉਹਨਾਂ ਬੱਚਿਆਂ ਨੂੰ ਦਿੱਤੇ ਜਾਂਦੇ ਹਨ ਅਤੇ ਹੋਰ ਘਰੇਲੂ ਸਮਾਨ ਜੋ ਹੈ ਦਿੱਤਾ ਜਾਂਦਾ ਹੈ। ਇਹ ਸਾਧ ਸੰਗਤ ਦੇ ਸਹਿਯੋਗ ਨਾਲ ਦਿੱਤਾ। ਅਸੀਂ ਸਭ ਸਾਧ ਸੰਗਤ ਦੇ ਧੰਨਵਾਦੀ ਹਾਂ। ਹੋਰ ਜੋ ਵੀ ਸੰਸਥਾ ਆਈਆਂ ਹਨ, ਕਲੱਬ ਆਏ ਹਨ, ਅਸੀਂ ਉਹਨਾਂ ਦੇ ਵੀ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।